ਕਿਤੇ ਹਸਪਤਾਲ ਵੇਖਿਆ ਇਹੋ ਜਿਹਾ ਜਿੱਥੇ ਪੈਸੇ ਹੀ ਨਾ ਲੱਗਦੇ ਹੋਣ? ਅੱਜ ਤੁਹਾਨੂੰ ਵਿਖਾਉਣੇ ਆ। ਇਹ ਹੈਗਾ ਵਾ ਗੋਲਕ ਗੁਰੂ ਦੀ ਫ੍ਰੀ ਹਸਪਤਾਲ। ਆਹ ਦੇਖੋ, ਗੋਲਕ ਗੁਰੂ ਦੀ ਫ੍ਰੀ ਹਸਪਤਾਲ। ਇਹ ਹੈ ਕਿੱਥੇ, ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ। ਆਪਾਂ ਖੜੇ ਆ ਮੋਗੇ, ਇਹ ਹੈਗਾ ਅਕਾਲਸਰ ਰੋਡ। ਅਕਾਲਸਰ ਰੋਡ ਤੇ ਸਾਹਮਣੇ ਉਹ ਸਰਦਾਰ ਨਗਰ ਵਾਲਾ ਬੋਰਡ ਲੱਗਾ ਵਾ, ਤਾਂ ਸਰਦਾਰ ਨਗਰ ਦੇ ਨਾਲ ਹੀ ਇੱਥੇ ਇਹ ਹਸਪੀਟਲ ਬਣਿਆ ਵਾ। ਖਾਲਸਾ ਸੇਵਾ ਸੁਸਾਇਟੀ ਰਜਿਸਟਰ ਮੋਗਾ ਵਾਲਿਆਂ ਨੇ ਬਣਵਾਇਆ ਵਾ। ਲੋੜਵੰਦ ਮਰੀਜ਼ ਆ ਜਿਹੜੇ ਬਹੁਤ ਇੱਥੇ ਲਾਹਾ ਲੈਂਦੇ ਆ ਤੇ ਇਹ ਪਹਿਲਾ ਹਸਪੀਟਲ ਆ ਮੇਰੀ ਨਿਗਾਹ ਦੇ ਵਿੱਚ ਜਿੱਥੇ ਗੋਲਕ ਰੱਖੀ ਆ। ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਗੋਲਕ ਨਹੀਂ ਰੱਖੀ ਹੁੰਦੀ, ਵੀ ਜੇ ਤੁਹਾਡਾ ਜੀ ਕਰਦਾ 10 20 ਪਾਉਣ ਨੂੰ, ਤੁਹਾਡੀ ਸ਼ਰਧਾ ਵਾ ਤਾਂ ਪਾ ਦਿਓ। ਜੇ ਤੁਹਾਡੇ ਕੋਲੇ ਉਹ ਵੀ ਨਹੀਂ ਨਾ ਪੈਸੇ ਹੈਗੇ ਤੇ ਬੇਸ਼ੱਕ ਨਾ ਪਾਓ, ਕੋਈ ਚੱਕਰ ਨਹੀਂ, ਤੁਹਾਨੂੰ ਦਵਾਈ ਮੁਫਤ ਮਿਲ ਜਾਊਗੀ। ਇਹ ਬਹੁਤ ਵੱਡੀ ਮਤਲਬ ਇੱਕ ਕਹਿ ਲਈਏ ਸੇਵਾ ਵਾ, ਜਿਹੜੀ ਆਪਾਂ ਸ਼ੁਰੂ ਤੋਂ ਜਿਹੜੀ ਆਪਾਂ ਸਰਕਾਰਾਂ ਤੋਂ ਮੰਗਾਂ ਕਰਦੇ ਆ ਰਹੇ ਹਾਂ ਨਾ ਵੀ ਸਾਨੂੰ ਐਜੂਕੇਸ਼ਨ ਦੀ ਲੋੜ ਆ, ਸਾਨੂੰ ਦਵਾਈਆਂ ਦੀ ਲੋੜ ਆ ਜਾਂ ਸਾਨੂੰ ਹਸਪੀਟਲਾਂ ਦੀ ਲੋੜ ਆ, ਤਾਂ ਇਹ ਖਾਲਸਾ ਸੇਵਾ ਸੁਸਾਇਟੀ ਦਾ ਜਿਹੜਾ ਉਪਰਾਲਾ ਵਾ ਬੜਾ ਵਧੀਆ ਲੱਗਿਆ। ਤੇ ਜੇ ਆਪਾਂ ਟਾਈਮ ਟੇਬਲ ਦੀ ਗੱਲ ਕਰ ਲਈਏ ਤਾਂ ਗਰਮੀਆਂ ਦੇ ਵਿੱਚ 10:30 ਤੋਂ 2 ਵਜੇ ਤੱਕ, ਤੇ ਜਦੋਂ ਥੋੜਾ ਜਿਹਾ ਮੌਸਮ ਚੇਂਜ ਹੋ ਜਾਂਦਾ ਤਾਂ ਉਦੋਂ 11 ਵਜੇ ਤੋਂ 2 ਵਜੇ ਤੱਕ ਡਾਕਟਰ ਸਾਹਿਬ ਬੈਠਦੇ ਆ ਅੰਦਰ। ਠੀਕ ਆ ਜੀ। ਕਿਸੇ ਨੂੰ ਵੀ ਲੋੜ ਆ ਦਵਾਈ ਦੀ ਤਾਂ ਤੁਸੀਂ ਇੱਥੇ ਬੇਫਿਕਰ ਹੋ ਕੇ ਤੁਸੀਂ ਦਵਾਈ ਲਿਜਾ ਸਕਦੇ ਆ। ਠੀਕ ਹੈ ਜੀ। ਇਹ ਲੋੜਵੰਦ ਮਰੀਜ਼ਾਂ ਵਾਸਤੇ ਬਹੁਤ ਵਧੀਆ ਉਪਰਾਲਾ ਖਾਲਸਾ ਸੇਵਾ ਸੁਸਾਇਟੀ ਦਾ ਵਾ। ਤੇ ਹੁਣ ਤੁਸੀਂ ਖਾਲਸਾ ਸੇਵਾ ਸੁਸਾਇਟੀ ਦੇ ਨਾਮ ਤੇ ਇਹ ਵੀਡੀਓ ਸ਼ੇਅਰ ਜ਼ਰੂਰ ਕਰਨੀ ਆ, ਠੀਕ ਆ, ਕਿਉਂਕਿ ਹੋਰ ਵੀ ਸੰਸਥਾਵਾਂ ਇਸ ਤਰ੍ਹਾਂ ਦੇ ਜਿਹੜੇ ਕਾਰਜ ਆ ਉਹ ਕਰਨ, ਹੋਰਾਂ ਵੀ ਲੋਕਾਂ ਨੂੰ, ਹੋਰਾਂ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਚੀਜ਼ਾਂ ਦੀ ਲੋੜ ਆ ਸਾਨੂੰ। ਠੀਕ ਆ। ਹੋਰ ਵੀ ਸੰਸਥਾਵਾਂ, ਹੋਰ ਵੀ ਜਿਹੜੇ ਮੁੰਡੇ NRI ਵੀਰ ਆ ਸਾਡੇ ਸਾਰੇ, ਉਹ ਇਸ ਤਰ੍ਹਾਂ ਦੇ ਕੰਮਾਂ ਲਈ ਅੱਗੇ ਆਉਣ।